ਕਿਉਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੁਸਲਮਾਨਾਂ ਦਾ ਬਾਜ ਵਾਪਸ ਨਹੀਂ ਕੀਤਾ? ਪਿੰਡ ਗੁਮਟਾਲਾ ਦੇ ਆਸੇ-ਪਾਸੇ ਉਸ ਸਮੇਂ ਸੰਘਣਾ ਜੰਗਲ ਸੀ। ਲਾਹੌਰ ਦੇ ਕੁਝ ਮੁਸਲਮਾਨ ਕਰਮਚਾਰੀ ਅਤੇ ਬਾਦਸ਼ਾਹ ਉਸ ਜੰਗਲ ਵਿੱਚ ਸ਼ਿਕਾਰ ਖੇਡ ਰਹੇ ਸਨ। ਦੂਸਰੇ ਪਾਸੇ ਸਿੱਖਾਂ ਦਾ ਇੱਕ ਜਥਾ ਅਤੇ ਸਤਿਗੁਰੂ ਜੀ ਵੀ ਸ਼ਿਕਾਰ ਖੇਡਦੇ-ਖੇਡਦੇ ਉਸੇ ਪਾਸੇ ਆ ਨਿਕਲੇ। ਮੁਸਲਮਾਨ ਸ਼ਿਕਾਰੀਆਂ ਦਾ ਇੱਕ ਬਾਜ ਉੱਡ ਕੇ ਸਿੱਖਾਂ ਦੇ ਬਾਜਾਂ ਨਾਲ ਆ ਮਿਲਿਆ। ਸ਼ਿਕਾਰੀਆਂ ਦੇ ਨਿਯਮਾਂ ਅਨੁਸਾਰ ਕਿਸੇ ਦਾ ਬਾਜ ਉੱਡ ਕੇ ਦੂਸਰੇ ਦੇ ਬਾਜ ਵਿੱਚ ਜਾ ਮਿਲੇ ਤਾਂ ਪਹਿਲਾ ਮਾਲਕ ਉਸ ਦੀ ਵਾਪਸੀ ਦੀ ਮੰਗ ਨਹੀਂ ਕਰ ਸਕਦਾ। ਪਰ ਮੁਸਲਮਾਨ ਸ਼ਿਕਾਰੀ ਆਪਣੇ ਆਪ ਨੂੰ ਮੁਲਕ ਦੇ ਹੁਕਮਰਾਨ ਸਮਝਦੇ ਸਨ ਤੇ ਬਾਕੀ ਸਭ ਨੂੰ ਆਪਣੇ ਗੁਲਾਮ। ਉਹ ਆਏ ਤੇ ਸਿੱਖਾਂ ਨੂੰ ਧਮਕਾਉਣ ਲੱਗ ਪਏ ਕਿ ਉਹਨਾਂ ਦੇ ਬਾਜ ਕਿਉਂ ਫੜਿਆ ਹੈ। ਸਿੱਖ ਉਹਨਾਂ ਦੀ ਨਾਜਾਇਜ਼ ਧੌਂਸ ਮੰਨਣ ਲਈ ਤਿਆਰ ਨਾ ਸਨ। ਸੋ ਦੋਹੀਂ ਪਾਸੇ ਕਾਫੀ ਬੋਲ ਬੁਲਾਰਾ ਵੱਧ ਗਿਆ। ਸਿੱਖ ਹਰ ਤਰ੍ਹਾਂ ਟੱਕਰ ਲੈਣ ਵਾਸਤੇ ਤਿਆਰ ਹੋ ਕੇ ਖੜ੍ਹੇ ਤਾਂ ਮੁਸਲਮਾਨ ਸ਼ਿਕਾਰੀ ਲੜਾਈ ਤੋਂ ਕਿਨਾਰਾ ਕਰਕੇ ਖਿਸਕ ਗਏ। ਲਤੀਫ ਅਨੁਸਾਰ ਮੁਗਲ ਤੇ ਸਿੱਖਾਂ ਵਿੱਚ ਇਹ ਪਹਿਲੀ ਲੜਾਈ ਸੀ, ਪਰ ਹੋਰ ਲੜਾਈਆਂ ਦਾ ਮੁੱਢ ਬੱਝਾ। ਉਹ ਉਹਨਾਂ ਵਾਪਸ ਜਾ ਕੇ ਬਹੁਤ ਹਾਲ ਦੁਹਾਈ ਮਚਾਈ। ਗੱਲ ਉਛਾਲ ਕੇ ਬਾਦਸ਼ਾਹ ਨੂੰ ਦੱਸੀ। ਚੁਗਲਾਂ ਨੇ ਬਾਦਸ਼ਾਹ ਨੂੰ ਭੜਕਾਉਣ ਵਾਸਤੇ ਇੱਥੋਂ ਤੱਕ ਕਹਿ ਦਿੱਤਾ ਕਿ ਸਿੱਖਾਂ ਨੇ ਅੱਜ ਬਾਜ ਨੂੰ ਹੱਥ ਪਾਇਆ, ਕੱਲ੍ਹ ਨੂੰ ਤਾਜ ਨੂੰ ਵੀ ਹੱਥ ਪਾ ਸਕਦੇ ਹਨ।